ਸਤਿ ਸ਼੍ਰੀ ਅਕਾਲ ਜੀ। ਅੱਜ ਤੁਸੀਂ ਇੱਥੇ ਬੂਟੇ ਲਗਾਉਣ ਆਏ ਹੋ ਤੇ ਇਹਦਾ ਕੀ ਮੰਤਵ ਹੈ ਜੀ?
ਅੱਜ ਅਸੀਂ ਸਪੈਸ਼ਲ ਤੌਰ ਤੇ ਬਲੱਡ ਡੋਨਰਸ ਕਲੱਬ ਮਹਿਤਪੁਰ ਦੀ ਸਾਰੀ ਟੀਮ, ਲੋਕਲ ਜੋ ਕੌਂਸਲਰ ਸਾਹਿਬ ਨੇ, ਉਹਨਾਂ ਦੇ ਨਾਲ ਮਿਲ ਕੇ ਸ਼ਹੀਦ ਊਧਮ ਸਿੰਘ ਨਗਰ ਕਲੋਨੀ ਜੋ ਨਕੋਦਰ ਦੀ ਆ, ਉਹਦੇ ਵਿੱਚ ਬੂਟੇ ਲਾਉਣ ਦਾ ਇਹ ਪ੍ਰੋਗਰਾਮ ਰੱਖਿਆ ਹੈ। ਇਹ ਜਿਹੜਾ ਅੱਜ ਸਪੈਸ਼ਲ ਪ੍ਰੋਗਰਾਮ ਹੈ, ਜੋ ਸਾਡੇ ਪ੍ਰਧਾਨ ਜੀ ਹੈ Gurnam Mehsampuri, ਉਹਨਾਂ ਨੂੰ ਪਰਮਾਤਮਾ ਨੇ ਪੋਤੇ ਦੀ ਦਾਤ ਬਖਸ਼ੀ ਹੈ। ਸੋ ਉਸ ਖੁਸ਼ੀ ਦੇ ਵਿੱਚ ਅੱਜ ਇਹ ਸਾਰਾ ਇਹ ਸਮਾਗਮ ਰੱਖਿਆ ਹੈ। ਇਹਦੇ 'ਚ ਇਹ ਇੱਕ ਤਾਂ ਮੈਸੇਜ ਵੀ ਹੈ ਕਿ ਆਪਾਂ ਆਪਣੇ ਵਾਤਾਵਰਨ ਨੂੰ ਹੋਰ ਵੀ ਵਧੀਆ ਬਣਾਈਏ ਤਾਂ ਕਿ ਹਵਾ ਪਾਣੀ ਸਾਡਾ ਸਭ ਬਹੁਤ ਵਧੀਆ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਮਿਲ ਸਕੇ। ਔਰ ਇਸ ਉਪਰਾਲੇ ਨੂੰ ਇਹ ਸਾਡੀ ਅਪੀਲ ਵੀ ਹੈ, ਆਪਾਂ ਸਾਰੇ ਰਲ ਕੇ ਹੋਰ ਵੀ ਅੱਗੇ ਵਧਾਉਂਦੇ ਰਹੀਏ, ਹਮੇਸ਼ਾ ਬੂਟੇ ਲਾਉਣ ਦਾ ਕੰਮ ਜਿਹੜਾ ਇਹ ਜਾਰੀ ਰੱਖਦੇ ਰਹੀਏ। ਧੰਨਵਾਦ।
ਸ਼ਹੀਦ ਊਧਮ ਸਿੰਘ ਕਲੋਨੀ ਵਿੱਚ ਸਾਰੀ ਸਾਰੀ ਟੀਮ, ਬਲੱਡ ਡੋਨਰ ਕਲੱਬ ਮਹਿਤਪੁਰ ਦੀ ਟੀਮ ਅੱਜ ਇੱਕ ਬੂਟੇ ਲਾ ਰਹੇ ਹਾਂ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ। ਅੱਜ ਦਾ ਸਾਡਾ ਜਿਹੜਾ ਮਕਸਦ ਹੈ, ਹੋਰ ਮਤਲਬ ਵਾਤਾਵਰਨ ਸ਼ੁੱਧ ਰੱਖਿਆ ਜਾਵੇ, ਹੋਰ ਬੂਟੇ ਲਾਏ ਜਾਣ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਬੰਦਾ ਬੂਟੇ ਲਾ ਸਕਦਾ, ਬੂਟੇ ਲਾਵੇ, ਤਾਂ ਕਿ ਸਾਡਾ ਵਾਤਾਵਰਨ, ਸਾਡੀ ਹਵਾ ਪਾਣੀ ਸ਼ੁੱਧ ਹੋਵੇ। ਅੱਜ ਦਾ ਜਿਹੜਾ ਬੂਟੇ ਅਸੀਂ ਲਾਉਣ ਦਾ ਜਿਹੜਾ ਮਕਸਦ ਹੈ, ਇਹ ਸਾਡੇ ਗੁਰਨਾਮ ਭਾਜੀ, ਪ੍ਰਧਾਨ ਬਲੱਡ ਡੋਨਰ ਕਲੱਬ ਮਹਿਤਪੁਰ ਜੀ ਦੇ ਗੁਰੂ ਮਹਾਰਾਜ ਜੀ ਨੇ ਪੋਤੀ ਦਾਤ ਬਖਸ਼ੀ ਹੈ, ਉਹਦੀ ਖੁਸ਼ੀ ਵਿੱਚ ਅਸੀਂ ਅੱਜ ਬੂਟੇ ਲਾ ਰਹੇ ਹਾਂ।
ਪਾੜ ਕੇ ਲਾਉਂਦੇ ਨਾ ਪਹਿਲਾਂ?
ਹਾਂਜੀ, ਪਾੜ ਕੇ।
ਕਦੋਂ ਪਾ
ਚਾਬੀ ਹੈ। ਚਾਬੀ ਦੇ। ਆ ਲਿਓ, ਆ ਜਾਓ।
ਹਾਂ ਸਰ।
ਬੂਟਿਆਂ ਦੀ ਸੇਵਾ ਕੀਤੀ ਜਾ ਰਹੀ ਹੈ।